ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM Singh. Food storage depot Bariwala ਦੇ ਪ੍ਰਬੰਧਕਾਂ ਵੱਲੋਂ ਗਿਣੀ ਮਿਥੀ ਸਾਜ਼ਿਸ਼ ਤਹਿਤ ਕੁਝ ਕੁ ਚਾਵਲ ਮਿੱਲ ਮਾਲਕਾਂ ਨੂੰ ਫੇਲ੍ਹ ਕਰਨ ਲਈ ਸ਼ਰੇਆਮ ਕੀਤੀ ਜਾ ਰਹੀ ਨਿਯਮਾਂ ਦੀ ਉਲੰਘਣਾ ਅਤੇ ਆਰਥਿਕ ਨੁਕਸਾਨ ਕਰਨ ਦੀ ਕੀਤੀ ਜਾ ਰਹੀ ਕੋਸ਼ਿਸ਼। ਜ਼ਿਲ੍ਹਾ ਫਰੀਦਕੋਟ ਦੇ ਅਧੀਨ ਆਉਂਦੀ ਮੰਡੀ ਬਰੀਵਾਲਾ ਤੋਂ ਸਰਾਏ ਨਾਗਾ ਨੂੰ ਜਾਣ ਵਾਲੀ ਲਿੰਕ ਸੜਕ ਸਥਿਤ ਬਣੇ Food Corporation of India depot Bariwala ਦੇ ਐਮ ਡਿਪੂ ਪ੍ਰੇਮ ਕੁਮਾਰ, FCI ਪ੍ਰਬੰਧਕ ਅਤੇ ਸੁਰੱਖਿਆ ਗਾਰਡਾਂ ਵੱਲੋਂ ਸਿਆਸੀ ਪੱਖਪਾਤ ਤੇ ਚੱਲਦਿਆਂ ਕੁਝ ਕੁ ਚਾਵਲ ਮਿੱਲ ਮਾਲਕਾਂ ਨੂੰ ਫੇਲ੍ਹ ਕਰਨ ਵਾਸਤੇ ਮਹਿਕਮੇ ਦੇ ਨਿਯਮਾਂ ਦੀ ਉਲੰਘਣਾ ਕਰਕੇ ਫੇਲ੍ਹ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਇਸ ਸੰਬੰਧੀ ਹੋਰ ਮਿੱਲ ਮਾਲਕਾਂ ਦੀ ਅਗਵਾਈ ਕਰਨ ਵਾਲੇ ਮਿੱਲ ਮਾਲਕ ਸ਼ੁਭਮ ਸਿੰਗਲਾ ਵੱਲੋਂ ਆਪਣੇ ਨਾਲ ਫੂਡ ਸਟੋਰੇਜ ਡਿਪੂ ਬਰੀਵਾਲਾ ਦੇ ਪ੍ਰਬੰਧਕ ਐਮ ਡਿਪੂ ਪ੍ਰੇਮ ਕੁਮਾਰ ਵੱਲੋਂ ਕੀਤੀ ਜਾ ਰਹੀ ਗੈਰ ਕਾਨੂੰਨੀ ਢੰਗ ਨਾਲ ਧੱਕੇਸ਼ਾਹੀ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਖਰੀਦ ਏਜੰਸੀਆਂ ਵੱਲੋਂ ਆਪਣੇ ਨਿਯਮਾਂ ਮੁਤਾਬਕ ਖਰੀਦ ਕੀਤਾ ਝੋਨਾ ਸਾਡੇ ਵੱਲੋਂ ਆਪਣੀਆਂ ਮਿੱਲਾਂ ਰਾਹੀਂ ਪੀੜ ਕੇ ਚਾਵਲ ਤਿਆਰ ਕੀਤੇ ਜਾਣ ਪਿੱਛੋਂ Food Corporation of India depot Bariwala ਵਿੱਚ ਸਟੋਰੇਜ ਕਰਵਾ ਦਿੱਤਾ ਜਾਂਦਾ ਹੈ ਸਾਡੇ ਵੱਲੋਂ। ਉਹਨਾਂ ਵੱਲੋਂ ਚਿੰਤਾ ਪ੍ਰਗਟ ਕਰਦਿਆਂ ਦੱਸਿਆ ਕਿ ਉੱਪਰ ਦੱਸੇ ਡਿਪੂ ਦੇ ਪ੍ਰਬੰਧਕ ਐਮ ਡਿਪੂ ਪ੍ਰੇਮ ਕੁਮਾਰ ਵੱਲੋਂ ਮਹਿਕਮੇ ਦੀਆਂ ਸ਼ਰਤਾਂ ਪੂਰੀਆਂ ਕੀਤੇ ਜਾਣ ਪਿੱਛੋਂ ਚਾਵਲ ਦੀਆਂ ਭਰੀਆਂ ਗੱਡੀਆਂ ਵਿੱਚੋਂ ਮਾਲ ਬੈਰਕਾਂ ਅੰਦਰ ਲਾਹੁਣ ਦੀ ਬਜਾਏ ਬਾਹਰ ਪਲੰਥੀਆਂ ਉੱਪਰ ਹੀ ਤਾਂਘਾਂ ਲਗਾ ਦਿੱਤੀਆਂ ਜਾਂਦੀਆਂ ਹਨ, ਜੋ ਅਕਸਰ ਹੀ ਬੇਮੌਸਮੀ ਬਾਰਿਸ਼ ਆਦਿ ਨਾਲ ਖਰਾਬ ਹੋ ਜਾਂਦੀਆਂ ਹਨ, ਜਿਨ੍ਹਾਂ ਦਾ ਖਮਿਆਜਾ ਮਿੱਲ ਮਾਲਕਾਂ ਨੂੰ ਭੁਗਤਣਾ ਪੈਂਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਜੇਕਰ ਆਪਣੇ ਮਾਲ ਦੀ ਦੇਖਭਾਲ ਕਰਨ ਵਾਸਤੇ ਸਾਡੇ ਮੁਨੀਮ ਜਾਂ ਮਾਲਕਾਂ ਵੱਲੋਂ ਡਿਪੂ ਅੰਦਰ ਜਾ ਕੇ ਵੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਸੁਰੱਖਿਆ ਗਾਰਡ ਫੌਜੀਆਂ ਵੱਲੋਂ ਮੁਨਸ਼ੀਆਂ ਨੂੰ ਚੂੜੇ ਚੱਪੜੇ ਆਦਿ ਆਖ ਕੇ ਬੇਇੱਜ਼ਤ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਸੰਬੰਧਿਤ ਮਹਿਕਮੇ ਦੇ ਡਾਇਰੈਕਟਰ ਤੋਂ ਮੰਗ ਕੀਤੀ ਕਿ ਉਕਤ ਮੁਲਾਜ਼ਮਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਐਮ ਡਿਪੂ ਪ੍ਰੇਮ ਕੁਮਾਰ ਨਾਲ ਗੱਲ ਕੀਤੀ ਤਾਂ ਕੈਮਰੇ ਸਾਹਮਣੇ ਟਾਲ ਮਟੋਲ ਕਰਦੇ ਦਿਖਾਈ ਦਿੱਤੇ।
ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਇਸ ਵੇਲੇ ਮੰਡੀ ਬਰੀਵਾਲਾ ਦੇ ਗੋਦਾਮਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਥੋਂ ਮੰਡੀ ਬਰੀਵਾਲਾ ਦੇ ਜਿਹੜੇ ਹੈਗੇ ਆ ਵਪਾਰਕ ਏਰੀਆ ਉਹ ਕੰਮ ਕਰ ਰਹੇ ਆ ਤੇ ਜਿੱਥੇ ਆ ਕੇ ਸਮੱਸਿਆ ਆ ਰਹੀ ਆ ਵੀ ਜਿਹੜਾ ਸਿਸਟਮ ਦੇ ਮੁਤਾਬਕ ਕੰਮ ਚੱਲਣਾ ਚਾਹੀਦਾ ਸੀ ਉਹ ਚੱਲ ਨਹੀਂ ਰਿਹਾ ਤੇ ਜਿੱਥੇ ਕਿ ਇੱਕ ਅਫਸਰਸ਼ਾਹੀ ਦੀ ਜਾਂ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀਆਂ ਦੀ ਹੁਕਮ ਆ ਜਾਂ ਜਿਹੜੇ ਇੱਥੋਂ ਦੇ ਕਰਮਚਾਰੀ ਆ ਉਹਨਾਂ ਦੇ ਮੁਤਾਬਕ ਜਿਹੜਾ ਕੰਮ ਚੱਲ ਰਿਹਾ, ਉਹਦੀ ਜਾਣਕਾਰੀ ਲੈਣ ਵਾਸਤੇ ਅਸੀਂ ਜਿਹੜੇ ਕਿ ਇਹਦੇ ਨਾਲ ਕਾਰੋਬਾਰ ਨਾਲ ਸੰਬੰਧ ਰੱਖਦੇ ਆ ਉਹਨਾਂ ਦੇ ਨਾਲ ਟੀਮ ਦੇ ਪੂਰੀ ਦੇ ਅਸੀਂ ਇੱਥੇ ਗੇਟ ਦੇ ਵਿੱਚ ਖੜ੍ਹੇ ਆ, ਕਿਉਂਕਿ ਜਿਹੜਾ ਕਿ ਇੱਕ ਇੱਥੋਂ ਦੇ ਪ੍ਰਬੰਧਕ ਹੈਗੇ ਆ ਉਹਨਾਂ ਵੱਲੋਂ ਇਹ ਸੰਕੇਤ ਆਇਆ ਹੈ ਵੀ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਪੁੱਛ ਕੇ ਦੱਸਦੇ ਹਾਂ। ਮੈਂ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਵੀ 1-2 ਮਿੰਟ ਦੇ ਵਿੱਚ ਤੁਸੀਂ ਪੂਰੀ ਤਰ੍ਹਾਂ ਵੇਟ ਰੱਖੋ ਵੀ ਅਗਲੇ ਪਾਸਿਓਂ ਕੀ ਆਉਂਦਾ। ਜੇਕਰ ਇੱਥੇ ਪੂਰੀ ਤਰ੍ਹਾਂ ਜਿਹੜਾ ਸਿਸਟਮ ਸਹੀ ਚੱਲ ਰਿਹਾ ਹੈ ਤੇ ਫਿਰ ਤਾਂ ਜਿਹੜੇ ਹੈਗੇ ਆ ਸੁਰੱਖਿਆ ਅਧਿਕਾਰੀ ਉਹਨਾਂ ਨੂੰ ਸਾਨੂੰ ਰੋਕਣ ਦੇ ਵਿੱਚ ਕੋਈ ਵਿਘਨ ਨਹੀਂ ਪਾਉਣਾ ਚਾਹੀਦਾ। ਜੇਕਰ ਘਾਲਾ ਮਾਲਾ ਹੈ ਤਾਂ ਫਿਰ ਇੱਥੇ ਆਣ ਕੇ ਗੇਟ ਤੇ ਅਸੀਂ ਇਹ ਗੱਲ ਕਵਾਂਗੇ ਵੀ ਸਾਨੂੰ ਜਾਣਕਾਰੀ ਦਿੱਤੀ ਜਾਵੇ। ਇਸ ਕਰਕੇ ਅਸੀਂ ਜਿਹੜੇ ਇੱਥੇ ਗੇਟ ਦੇ ਉੱਤੇ ਮੌਜੂਦ ਆ ਤੇ ਜਿਹੜੇ ਇੱਧਰਲੇ ਪਾਸੇ ਮੈਂ ਜਾਣਕਾਰੀ ਦੇ ਦਿਆਂ ਵੀ ਇਹ ਸਾਰੇ ਜਿਹੜੇ ਹੈਗੇ ਜਿਹੜੇ ਸਮੱਸਿਆ ਪੀੜਤ ਆ, ਜਿਹੜੇ ਕੰਮ ਕਰਦੇ ਆ ਤੇ ਜਿਨ੍ਹਾਂ ਨੂੰ ਸਮੱਸਿਆ ਆ ਰਹੀ ਆ, ਹੋਣਾ ਕੀ ਚਾਹੀਦਾ ਤੇ ਇੱਥੇ ਕੀ ਹੋ ਰਿਹਾ। ਤੇ ਥੋੜ੍ਹੇ ਚਿਰ ਵਾਸਤੇ ਮੈਂ ਤਾਂ ਕਹਿੰਦਾ ਵੀ ਹਾਂਜੀ ਹਾਂਜੀ ਭਾਜੀ, ਆਹ ਦੇਖਿਆ ਜਾਵੇ ਤਾਂ ਸੁਰੱਖਿਆ ਗਾਰਡ ਵੱਲੋਂ ਮੀਡੀਆ ਨੂੰ ਤੇ ਜਿਹੜੇ ਪੀੜਤ ਹੈਗੇ ਆ ਉਹਨਾਂ ਨੂੰ ਇੱਥੇ ਰੋਕਿਆ ਗਿਆ ਤੇ ਜਿਹੜੇ ਅਗਲੇ ਪਾਸੇ ਲਾਈਟ ਜਗਦੀ ਤੇ ਮੈਂ ਕਹੂੰਗਾ ਵੀ ਕੈਮਰਾਮੈਨ ਨੂੰ ਇੱਧਰ ਦੀ ਹੋ ਕੇ ਥੋੜ੍ਹਾ ਜਿਹਾ ਜਿਹੜਾ ਇੱਧਰਲੇ ਪਾਸੇ ਜਿਹੜਾ ਸਿਸਟਮ ਆ, ਜਿਹੜੀਆਂ ਗੱਡੀਆਂ ਨੂੰ ਆਪਾਂ ਦੇਣਾ।
ਬਾਈ ਇੱਥੋਂ ਦੀ ਨਾ ਬਣਾਓ ਇਹ।
ਹਾਂਜੀ ਹਾਂਜੀ, ਬੋਲੋ ਜੀ ਬੋਲੋ। ਹਾਂਜੀ, ਕੀ ਕਹਿਣਾ ਚਾਹੁੰਦੇ ਦੱਸੋ।
ਨਹੀਂ, ਇੱਥੋਂ ਦੀ ਨਾ ਬਣਾਓ, ਸਾਡਾ ਸਟਾਫ ਹੈ ਨਹੀਂਗਾ, ਇਹ ਗਲਤ ਕੰਮ ਨਾ ਕਰੋ ਤੁਸੀਂ।
ਓਕੇ ਓਕੇ, ਅੱਛਾ ਮੇਰੀ ਸੁਣੋ, ਮੈਂ
ਸਰ, ਇੱਕ ਮਿੰਟ, ਰਾਤ ਦਾ ਟਾਈਮ ਆ, ਸਟਾਫ ਇੱਥੇ ਕੋਈ ਨਹੀਂ ਅਸੀਂ ਇਸ ਮਤਲਬ ਗੱਲ ਤਾਂ ਸੁਣੋ ਸਰ, ਇੱਕ ਮਿੰਟ।
ਨਹੀਂ ਸਾਨੂੰ ਨਹੀਂ, ਦੇਖੋ ਦੇਖੋ ਦੇਖੋ, ਇੱਧਰ ਗੇਟ ਤੋਂ ਪਿੱਛੇ ਕਰੋ। ਦੇਖੋ ਜੀ, ਅਸੀਂ ਗੇਟ ਦੇ ਬਾਹਰ ਖੜੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਆ।
ਹਾਂ ਹਾਂ, ਕਰੋ ਸਰ, ਕਰੋ, ਕੋਈ ਗੱਲ ਨਹੀਂ।
ਅਸੀਂ ਗੇਟ ਦੇ ਅੰਦਰ ਨਹੀਂ, ਤੁਹਾਡਾ ਸਟਾਫ ਹੋਵੇ ਜਾਂ ਨਾ ਹੋਵੇ, ਅਸੀਂ ਕੋਈ ਬਦਤਮੀਜ਼ੀ ਨਾਲ ਨਹੀਂ ਆਏ। ਅੱਛਾ, ਦੂਸਰੇ ਪਾਸੇ ਅੱਛਾ ਇਹ ਆ ਵੀ ਇੱਥੋਂ ਦੇ ਜਿਹੜੇ ਹੈਗੇ ਆ ਨਾ ਪ੍ਰਬੰਧਕ ਆ, ਤੁਹਾਡੇ ਮਾਲ ਦੀ ਢੋਆ ਢੁਆਈ ਕਰਨ ਵਾਲੇ ਵਪਾਰੀ ਆ,
ਨਹੀਂ, ਅਸੀਂ ਕਿਹੜਾ ਤੁਹਾਨੂੰ ਕੁਛ ਕਹਿ ਰਹੇ ਸਰ। ਹਾਂਜੀ।
ਹਾਂਜੀ।
ਉਹਨਾਂ ਦਾ ਇਹ ਕੁਝ ਸ਼ਿਕਵਾ ਹੈਗਾ ਹੈ ਵੀ ਜਿਹੜਾ ਮਾਲ ਪਾਸ ਹੋ ਗਿਆ, ਜਦੋਂ ਇੱਥੋਂ ਜਾ ਕੇ ਅੰਦਰ ਲਹਿਣਾ ਚਾਹੀਦਾ ਸੀ, ਉਹ ਲਹਿੰਦਾ ਕਿਉਂ ਨਹੀਂ, ਰਿਕਾਰਡ 'ਚ ਚੜ੍ਹ ਜਾਂਦਾ। ਇੱਕ ਤਾਂ ਇੱਥੇ ਜਿਹੜਾ ਤੁਹਾਡੇ ਆਪਣਾ ਜਿਹੜਾ ਰਿਕਾਰਡ ਆ ਉਹਦੀ ਇੱਥੋਂ ਹੀ ਸਾਨੂੰ ਤੁਸੀਂ ਵੀਡੀਓ ਦੇ ਦਿਓ ਤੇ ਦੂਜਾ ਹੁਣ ਦੱਸੋ ਕੀ ਕਰ ਹੁਣ ਜਵਾਬ ਦਿਓ, ਅੱਗੇ ਕਰੋ ਜੀ, ਅੱਗੇ ਕਰੋ।
ਨਹੀਂ ਨਹੀਂ ਨਹੀਂ, ਸੌਰੀ ਜੀ, ਇਹ ਸੁਬਾਹ ਗੱਲ ਕਰੋ, ਸਾਡੇ ਅਧਿਕਾਰੀ ਆਉਣਗੇ ਜੀ।
ਸੌਰੀ ਨਹੀਂ ਕਹਿਣਾ ਜੀ।
ਅਸੀਂ ਨਹੀਂ ਇਹ ਚੀਜ਼ ਦਾ, ਕਿਉਂਕਿ ਲੋਕਅਪ ਆਪਣਾ ਆਫ ਹੋ ਚੁੱਕਿਆ ਜੀ ਹੁਣ।
ਨਹੀਂ, ਸਾਡੇ ਦੇਖਦੇ ਹੀ ਹੁਣ ਕੀਤਾ ਜੀ, ਇਸ ਤੋਂ ਪਹਿਲਾਂ ਕਿਉਂ ਨਹੀਂ ਅੱਧਾ
ਨਹੀਂ ਨਹੀਂ
ਨਹੀਂ ਨਹੀਂ,
ਘੰਟਾ?
ਸਰ, ਅਸੀਂ
ਕਿਉਂ ਆ ਪਹਿਲਾਂ ਲੋਕ ਲੱਗਿਆ ਜੀ ਆ ਬਾਈ, ਲੋਕ ਤੇ ਮਾਰ ਕੈਮਰਾ ਫਿਰ।
ਨਹੀਂ ਸਰ ਜੀ, ਫੌਜੀ ਸਾਹਿਬ ਨੇ ਹੁਣੇ ਕੀਤਾ ਜੀ। ਨਹੀਂ ਜੀ, ਉਹ ਲੋਕ ਕੀਤਾ ਜੀ, ਉਧਰਲਾ ਸੀ, ਉਧਰਲਾ ਉਹ।
ਤੇ ਇਹ ਅਸੀਂ ਆਉਣ ਨਹੀਂ ਦਿੰਦੇ 7 ਵਜੇ ਤੋਂ ਬਾਅਦ ਜੀ, ਆਫਿਸ ਬੰਦ ਹੋ ਜਾਂਦਾ।
ਅੱਛਾ, ਨਹੀਂ ਤੇ ਫਿਰ ਹੁਣ ਵੱਧ ਤਾਂ ਹੁਣ ਕੀਤਾ ਜੀ।
ਨਹੀਂ ਸਰ, ਇਹ ਬੰਦ ਹੁੰਦਾ, ਉਹ ਤਾਂ ਅਸੀਂ ਆਪਣੇ ਲਈ ਖੋਲਿਆ ਸੀ, ਬੰਦ ਹੁੰਦਾ ਕੋਈ ਵੀ ਦੱਸ ਦੇ ਕੋਈ
ਕਮਾਲ ਹੈ।
ਅੱਛਾ, ਜਿਹੜਾ ਇਹਨਾਂ ਦਾ ਸ਼ਿਕਵਾ ਹੈ ਵੀ ਇਹਦੇ ਬਾਰੇ ਚ ਤੁਸੀਂ ਤੁਹਾਡੇ ਕੋਲ ਆਪਾਂ ਕੁਝ ਕਹਿਣਾ ਹੈ ਕਿ ਅਧਿਕਾਰੀ ਕਹਿਣਗੇ?
ਸਰਕਾਰੀ ਅਫਸਰ। ਨਹੀਂ, ਅਧਿਕਾਰੀ ਕਹਿਣਗੇ ਸਰ।
ਨਹੀਂ ਨਹੀਂ, ਅਧਿਕਾਰੀ ਕਹਿਣਗੇ, ਇਹ ਸਾਡੀ ਗਾਰਡ ਦੀ ਜ਼ਿੰਮੇਵਾਰੀ ਹੈ ਜੀ।
ਇਹ ਅਸੀਂ ਤਾਂ ਗਾਰਡ ਆ ਸਰ, ਅਸੀਂ ਐਕਸ ਸਰਵਿਸਮੈਨ ਸਾਰੇ ਬੰਦੇ ਆ, ਕੋਈ ਵੀ ਇੱਥੇ ਸਰਕਾਰੀ ਜਿਹੜੇ ਆਪਣੇ ਸਟਾਫ ਵਾਲਾ ਕੋਈ ਨਹੀਂ ਆ।
ਠੀਕ ਹੈ ਜੀ।
ਸੋ ਇੱਥੇ ਕਹਿਣਾ ਇਹ ਬਣਦਾ ਹੈ ਕਿ ਜਿਸ ਤਰ੍ਹਾਂ ਮੈਂ ਪਹਿਲਾਂ, ਹੁਣ ਤੋਂ ਪਹਿਲਾਂ 10 ਮਿੰਟ ਦੱਸਿਆ ਸੀ ਕਿ ਜਿਹੜੇ ਇੱਥੇ ਸੁਰੱਖਿਆ ਗਾਰਡ ਆ, ਉਹ ਜਿਹੜਾ ਮੀਡੀਆ ਤੇ ਜਿਹੜੇ ਹੈਗੇ ਆ ਪੀੜਤ ਆ, ਜਿਨ੍ਹਾਂ ਨੂੰ ਸਮੱਸਿਆ, ਉਹਨਾਂ ਨੂੰ ਅੰਦਰ ਨਹੀਂ ਲੰਘਣ ਦਿੱਤਾ ਜਾ ਰਿਹਾ, ਕਿਉਂਕਿ ਦੂਜੇ ਜਿਹੜੇ ਜ਼ਿੰਮੇਵਾਰ ਵਿਅਕਤੀ ਆ ਉਹ 5 ਵਜੇ ਤੋਂ ਬਾਅਦ ਇੱਥੇ ਸਰਕਾਰੀ ਡਿਊਟੀ ਤੇ ਨਿਯੁਕਤ ਨਹੀਂ ਹੁੰਦੇ। ਤੋ ਇਹ ਵਿਚਾਰ ਦਾ ਵਿਸ਼ਾ, ਜਿਹੜੀ ਸਾਡੀ ਮੀਡੀਆ ਉਹਦਾ ਵੀ ਟਾਈਮ ਨੋਟ ਕੀਤਾ ਜਾਵੇ, ਜਿੱਥੋਂ ਤੋਂ ਲੈ ਕੇ ਉਹਨਾਂ ਨੇ ਵੀ ਇਹ ਗੱਲ ਕੀਤੀ ਆ ਵੀ ਹਾਂਜੀ, ਮੈਂ ਕੈਮਰਾ ਕੀ 7:25 ਤੇ ਅੱਜ ਹੁਣ ਤੱਕ ਨਾ ਤਾਂ ਮੀਡੀਆ ਨੂੰ ਅੰਦਰ ਜਾਣ ਦਿੱਤਾ ਗਿਆ ਤੇ ਨਾ ਜਿਹੜਾ ਇਹਨਾਂ ਦਾ ਸ਼ਿਕਵਾ, ਜਿਹੜੀ ਇਹ ਮੀਡੀਆ ਦੇ ਸਾਹਮਣੇ ਤਸੱਲੀ ਕਰਵਾਉਂਦੇ ਸੀ, ਇਹ ਨਹੀਂ ਕਰਵਾਈ ਗਈ।
7:25।
ਤੇ ਇਸ ਕਰਕੇ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਆ, ਜਿਹੜਾ ਪ੍ਰਬੰਧਕ ਆ, ਪੰਜਾਬ ਸਰਕਾਰ ਆ, ਇਸ ਵਿਸ਼ੇ ਵੱਲ ਖਾਸ ਕਰਕੇ ਧਿਆਨ ਦੇਣ ਦੀ ਲੋੜ ਆ। ਸਭ ਤੋਂ ਪਹਿਲਾਂ ਜਿਹੜੀ ਉਹ ਤੜਕੇ ਮੀਡੀਆ ਦੀ ਸੰਤੁਸ਼ਟੀ ਕਰਵਾਈ ਜਾਵੇ ਤੇ ਉਸ ਤੋਂ ਬਾਅਦ 'ਚ ਜਿਹੜੇ ਹੈਗੇ ਆ ਪੀੜਤ ਆ। ਪਰ ਜਿਹੜੇ ਇੱਥੇ ਸੁਰੱਖਿਆ ਗਾਰਡ ਆ, ਉਹਨਾਂ ਵੱਲੋਂ ਕੋਈ ਵੀ ਪਬਲਿਕ ਦੇ ਸਾਹਮਣੇ ਸੱਚਾਈ ਲਿਆਉਣ ਤੋਂ ਵਰਜਿਤ ਕੀਤਾ ਗਿਆ, ਗੇਟ ਬੰਦ ਕਰ ਦਿੱਤੇ ਗਏ, ਸਾਨੂੰ ਅੰਦਰ ਨਹੀਂ ਟੱਪਣ ਦਿੱਤਾ ਗਿਆ। ਇਹ ਵੀ ਸੋਚਣਾ ਜ਼ਰੂਰੀ ਆ, ਜੇਕਰ ਚੌਥਾ ਥੰਮ੍ਹ ਮੀਡੀਆ ਨੂੰ ਅੰਦਰ ਨਹੀਂ ਟੱਪਣ ਦਿੱਤਾ ਗਿਆ ਤੇ ਬਾਕੀ ਲੋਕਾਂ ਦੀ ਇੱਥੇ ਸਿਸਟਮ, ਕਾਨੂੰਨ ਤੇ ਸੁਣਵਾਈ ਕੀ ਹੋ ਸਕਦੀ ਆ? ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਵੀਰ ਜੀ, ਕੀ ਨਾਮ ਹੈ ਤੇ ਕੀ ਮਾਮਲਾ?
ਸ਼ੁਭਮ ਸਿੰਘ ਦਾ ਨਾਮ ਹੈ ਮੇਰਾ ਜੀ। ਬਿਰਬਲ ਰਾਈਸ ਐਂਡ ਜਨਰਲ ਮਿਲ ਹੈ ਮੇਰੀ ਜੀ। ਸਾਡਾ ਸਾਰੇ ਮਿਲਰਾਂ ਦਾ ਇੱਥੇ ਮਾਲ ਆਉਂਦਾ ਜੀ। ਜਦੋਂ ਮਾਲ ਇੱਥੇ ਡੰਪ ਹੋ ਜਾਂਦਾ ਬਾਹਰ ਪੇਠੀਆਂ ਜੀ, ਉਹਨਾਂ ਤੋਂ ਬਾਅਦ ਸੈਂਪਲ ਲਿੱਤੇ ਜਾਂਦੇ ਆ ਜੀ। ਜਦੋਂ ਗੱਡੀ ਪਾਸ ਹੋ ਜੇ, ਉਹਨਾਂ ਤੋਂ ਬਾਅਦ ਗੱਡੀ ਅੰਦਰ ਸਟੋਰ ਹੁੰਦੀ ਹੈ ਜੀ। ਡਿਪੂ ਦੇ ਅੰਦਰ ਗੱਡੀ ਸਟੋਰ ਹੁੰਦੀ ਹੈ ਜੀ ਤੇ ਉਹਨਾਂ ਤੋਂ ਬਾਅਦ ਆਨਲਾਈਨ ਗੱਡੀ ਚੜ੍ਹ ਜਾਂਦੀ ਹੈ। ਜਦੋਂ ਸਟੋਰ ਹੋਏ, ਉਹਨਾਂ ਤੋਂ ਬਾਅਦ ਗੱਡੀ ਚੜ੍ਹਦੀ ਆਨਲਾਈਨ ਜੀ। ਪਰ ਇੱਥੇ ਡਿਪੂ ਵਾਲੇ ਜੀ, ਜਦੋਂ ਗੱਡੀਆਂ ਪਾਸ ਹੋ ਗਈਆਂ, ਡਿਪੂ ਵਾਲੇ ਕੁਝ ਮਿਲਰਾਂ ਨਾਲ ਮਿਲੇ ਹੋਏ ਆ ਜੀ। ਗੱਡੀਆਂ ਉਹਨਾਂ ਦੀ ਬਾਹਰ ਪਈਆਂ ਜੀ। ਇਹ ਕੱਲ੍ਹ ਦੀ ਤਰੀਕ 'ਚ ਪਾਸ ਹੋਈਆਂ ਜੀ, 10 ਤਰੀਕ 'ਚ। ਅਪਰੋਕਸੀਮੇਟਲੀ 3-4 ਵਜੇ ਦੇ ਆਸ-ਪਾਸ ਇਹਨਾਂ ਗੱਡੀਆਂ ਅੰਦਰ ਸ਼ੋਅ ਕਰਤੇ ਵੀ ਅੰਦਰ ਸਟੈਕ ਹੋ ਚੁੱਕੀਆਂ, ਪਰ ਗੱਡੀਆਂ ਉਹ ਬਾਹਰ ਪਈਆਂ ਸਾਰੀਆਂ ਜੀ। ਆ ਤੁਹਾਡੇ ਸਾਹਮਣੇ ਪਈਆਂ। ਅੱਜ ਮਿਤੀ 11 ਮਾਰਚ ਹੋ ਚੁੱਕੀ ਹੈ ਜੀ, ਗੱਡੀਆਂ ਬਾਹਰ ਪਈਆਂ ਜੀ। ਇਹ ਸਾਨੂੰ ਨਹੀਂ ਪਤਾ ਚੱਲ ਰਿਹਾ ਜੀ, ਇਹ ਡਿਪੂ ਦੀ ਜਾਂ ਡਿਪੂ ਸਟਾਫ ਦੀ ਕੀ ਮਿਲੀ ਭੁਗਤ ਹੈ ਮਿਲਰ ਨਾਲ।
ਠੀਕ ਹੈ।
ਬਾਕੀ ਮਿਲਰਾਂ ਦਾ ਇਹਦਾ ਨੁਕਸਾਨ ਹੋ ਰਿਹਾ ਜੀ। ਕੁਝ ਮਿਲਰਾਂ ਨੂੰ ਫਾਇਦਾ ਦੇਣ ਦੇ ਮਾਰੇ ਜੀ ਬਾਕੀ ਮਿਲਰਾਂ ਦਾ ਨੁਕਸਾਨ ਕਰ ਰਹੇ ਆ ਜੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਅਸੀਂ ਇਹ ਮੰਗ ਕਰਦੇ ਹਾਂ ਜੀ, ਇਸ ਮਸਲੇ 'ਤੇ ਕਾਰਵਾਈ ਕੀਤੀ ਜਾਵੇ ਜੀ, ਇਨਕੁਆਇਰੀ ਕੀਤੀ ਜਾਵੇ ਜੀ ਵੀ ਇਹ ਕੰਮ ਕਿਉਂ ਹੋ ਰਿਹਾ।
ਠੀਕ ਹੈ ਜੀ, ਧੰਨਵਾਦ।
देखो, रिकॉर्डिंग उसको बंद करो, वरना मैं ऑथोराइज हूँ आपको जवाब देने के लिए।
ਓ ਯਾਰ, ਤੁਸੀਂ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ।
बन गई। क्या कहना चाहते हैं?
मैं ऑथोराइज हूँ।
बड़ा बताइए तो सही
ਤੁਸੀਂ ਇਹ ਕਹਿ ਲਓ ਵੀ
सर।
सर, कुछ तो बताइए आप।
हाँ जी, ये देखो गलत बात है।
ਉਹ ਯਾਰ, ਤੁਸੀਂ ਗੱਲ ਨਹੀਂ
देखो, एक्चुअली मैं ये चीज बता, उसका वो ऐसा तो है नहीं, उसकी मैंने गाड़ियाँ लगवा दी, उसका भी तो
ਨਹੀਂ, ਨਹੀਂ, ਉਵੇਂ ਨਹੀਂ, ਉਵੇਂ ਨਹੀਂ, ਆਪਾਂ ਇਹ ਨਹੀਂ ਆਂਹਦੇ, ਜਿਹੜੀ ਗੱਲ ਚਲੋ ਠੀਕ ਆ ਵੀ ਹੋ ਗਿਆ ਜਿਹੜਾ ਹੋ ਗਿਆ, ਡਿਪੂ 'ਚ ਹੋ ਗਿਆ ਮਤਲਬ, ਕੋਈ ਚੱਕਰ ਨਹੀਂ ਯਾਰ, ਬਸ।